ਮੈਂ ਹਰਮਨ ਚੀਮੇ ਦਾ ਉਸਤਾਦ ਸਤਗੁਰ ਸਿੰਘ ਚੀਮਾ ਤੁਹਾਡੇ ਅੱਗੇ ਇੱਕ ਗੀਤ ਪੇਸ਼ ਕਰਨ ਲੱਗਿਆਗਾ। ਮੈਨੂੰ ਡਰ ਸੀ ਕਿ ਕਿਤੇ ਮੇਰਾ ਗੀਤ ਗਾ ਨਾ ਦਵੇ, ਇਸ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਦਾ। ਸਾਡੇ ਪਾਪਾਂ ਦੀ ਕਮਾਈ ਨੇਕੀ ਕਰ ਬੰਦਿਆ, ਤੈਨੂੰ ਘੱਲਿਆ ਹੈ ਜੀਨੇ ਉਹ ਤੋਂ ਡਰ ਬੰਦਿਆ। ਦਿਲੋਂ ਭੁੱਲ ਜਾ ਤੂੰ ਮਾੜੇ ਕੰਮਾਂ ਦਾ ਖਿਆਲ, ਇੱਕ ਦਿਨ ਇਹਨਾਂ ਤੇਰੇ ਕੋਲ ਨਹੀਂਓ ਲੱਗਣਾ। ਬਣ ਕੇ ਮੁਸਾਫਰ ਤੂੰ ਆਇਆ ਜੱਗ ਤੇ ਓਏ, ਪੈਜੂ ਇੱਕ ਦਿਨ ਰੰਗਲਾ ਜਹਾਨ ਛੱਡਣਾ। ਬਣ ਕੇ ਮੁਸਾਫਰ ਤੂੰ ਆਇਆ ਜੱਗ ਤੇ ਓਏ, ਪੈਜੂ ਇੱਕ ਦਿਨ ਰੰਗਲਾ ਜਹਾਨ ਛੱਡਣਾ। ਕਿਹਦੇ ਲਈ ਤੂੰ ਬੰਦਿਆ ਏ ਦੌਲਤ ਕਮਾਵੇਂ ਦੱਸ, ਕਿਹਦੇ ਲਈ ਉਸਾਰੇ ਇਹ ਮੁਨਾਰੇ ਓਏ, ਕਿਹਦੇ ਲਈ ਉਸਾਰੇ ਇਹ ਮੁਨਾਰੇ ਓਏ।
ਚੱਕਵਾਂ ਜਿਹਾ ਕਰ ਚੱਕਵਾਂ ਜਿਹਾ, ਚੱਕਵਾਂ ਜਿਹਾ।
ਇੱਕ ਦਿਨ ਇਹਨਾਂ ਸਭ ਮਿੱਟੀ ਵਿੱਚ ਮਿਲ ਜਾਣਾ, ਛੱਡ ਜਾਣੇ ਧੀਆਂ ਪੁੱਤ ਸਾਰੇ ਓਏ, ਛੱਡ ਜਾਣੇ ਧੀਆਂ ਪੁੱਤ ਸਾਰੇ ਓਏ। ਬੁਝ ਗਿਆ ਜਦੋਂ ਤੇਰੇ ਮਨ ਦਾ ਚਿਰਾਗ, ਬੁਝ ਗਿਆ ਜਦੋਂ ਤੇਰੇ ਮਨ ਦਾ ਚਿਰਾਗ, ਫੇਰ ਮੁੜ ਕੇ ਦੁਬਾਰਾ ਕਦੇ ਨਹੀਂਓ ਜਗਣਾ। ਬਣ ਕੇ ਮੁਸਾਫਰ ਤੂੰ ਆਇਆ ਜੱਗ ਤੇ ਓਏ, ਪੈਜੂ ਇੱਕ ਦਿਨ ਰੰਗਲਾ ਜਹਾਨ ਛੱਡਣਾ। ਬਣ ਕੇ ਇਸ ਜ਼ਿੰਦਗੀ ਦਾ ਨਹੀਂਓ ਪਲ ਦਾ ਭਰੋਸਾ, ਇੱਕ ਦਿਨ ਇਹ ਬਰਫ਼ ਵਾਂਗੂ ਖੁਰ ਜਾਊ, ਇੱਕ ਦਿਨ ਇਹ ਬਰਫ਼ ਵਾਂਗੂ ਖੁਰ ਜਾਊ। ਬਾਰੋ ਬਾਰੀ ਸਭ ਨੇ ਜੱਗ ਛੱਡ ਜਾਣਾ, ਕੋਈ ਪਹਿਲਾਂ ਜਾਊ ਕੋਈ ਪਿੱਛੋਂ ਤੁਰ ਜਾਊ, ਕੋਈ ਪਹਿਲਾਂ ਜਾਊ ਕੋਈ ਪਿੱਛੋਂ ਤੁਰ ਜਾਊ। ਮਾਰ ਕੇ ਨਾ ਵੇਖ ਐਵੇਂ ਉੱਚੀ ਤੂੰ ਉਡਾਰੀ, ਮਾਰ ਕੇ ਨਾ ਵੇਖ ਐਵੇਂ ਉੱਚੀ ਤੂੰ ਉਡਾਰੀ, ਭੌਰ ਮਾਰ ਜੂ ਉਡਾਰੀ ਨਹੀਂ ਪਤਾ ਲੱਗਣਾ। ਬਣ ਕੇ ਮੁਸਾਫਰ ਤੂੰ ਆਇਆ ਜੱਗ ਤੇ ਓਏ, ਪੈਜੂ ਇੱਕ ਦਿਨ ਰੰਗਲਾ ਜਹਾਨ ਛੱਡਣਾ। ਬਣ ਕੇ ਉਸ ਗੁਰਾਂ ਦੀ ਤੂੰ ਬਾਣੀ ਮਨ ਚ ਵਸਾਲਾ, ਬੀਤ ਜਾਊ ਵੇਲਾ ਫੇਰ ਪਛਤਾਏਗਾ, ਬੀਤ ਜਾਊ ਵੇਲਾ ਫੇਰ ਪਛਤਾਏਗਾ। ਅੰਤ ਸਮੇਂ ਕਿਸੇ ਤੇਰੇ ਕੋਲ ਨਹੀਂਓ ਆਉਣਾ, ਕਿਹਨੂੰ ਵਾਜਾਂ ਮਾਰ ਦੱਸ ਤੂੰ ਬੁਲਾਏਗਾ, ਕਿਹਨੂੰ ਹਾਕਾਂ ਮਾਰ ਦੱਸ ਤੂੰ ਬੁਲਾਏਗਾ। ਕੱਟ ਦਿੱਤਾ ਸੱਤੀ ਜਦੋਂ ਧੁਰੋਂ ਤੇਰਾ ਨਾਮ, ਕੱਟ ਦਿੱਤਾ ਸੱਤੀ ਜਦੋਂ ਧੁਰੋਂ ਤੇਰਾ ਨਾਮ, ਫੇਰ ਹਿੰਮਤਪੁਰੇ ਚ ਨਹੀਂ ਚਿੱਤ ਲੱਗਣਾ। ਬਣ ਕੇ ਮੁਸਾਫਰ ਤੂੰ ਆਇਆ ਜੱਗ ਤੇ ਓਏ, ਪੈਜੂ ਇੱਕ ਦਿਨ ਰੰਗਲਾ ਜਹਾਨ ਛੱਡਣਾ। ਬਣ ਕੇ। ਬਣ ਕੇ।